ਚੋਣਾਂ ਚੱਲ ਰਹੀਆਂ ਨੇ, ਪ੍ਰਚਾਰ ਚੱਲ ਰਿਹਾ ਹੈ ਜੀ ਤੇ ਲੀਡਰ ਉਮੀਦਵਾਰ ਵੱਖ-ਵੱਖ ਥਾਵਾਂ ਦੇ ਉੱਤੇ ਜਾ ਰਹੇ ਨੇ ਤੇ ਹੁਣ ਕਈ ਥਾਵਾਂ ਦੇ ਉੱਤੇ ਵੋਟਾਂ ਦਾ Boycott ਹੋਣਾ ਸ਼ੁਰੂ ਹੋ ਗਿਆ ਹੈ। ਪੰਜਾਬ ਦੇ ਪੰਜ ਪਿੰਡਾਂ ਦੇ ਲੋਕਾਂ ਨੇ ਇੱਕ ਮੀਟਿੰਗ ਕੀਤੀ ਤੇ ਕਹਿ ਦਿੱਤਾ ਕਿ ਅਸੀਂ ਵੋਟਾਂ ਪਾਉਣੀਆਂ ਹੀ ਨਹੀਂ। ਮਾਮਲਾ ਜ਼ਮੀਨਾਂ ਦੇ ਨਾਲ ਜੁੜਿਆ ਹੋਇਆ ਹੈ, ਮਾਮਲਾ ਇੰਤਕਾਲਾਂ ਦੇ ਨਾਲ ਜੁੜਿਆ ਹੋਇਆ ਹੈ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋਈ, ਇਸ ਕਰਕੇ ਉਹਨਾਂ ਨੇ ਇੱਕ ਕਦਮ ਚੁੱਕਿਆ ਜੀ। ਚੋਣਾਂ ਚੱਲ ਰਹੀਆਂ ਨੇ, ਪ੍ਰਚਾਰ ਚੱਲ ਰਿਹਾ ਹੈ ਜੀ ਤੇ ਲੀਡਰ ਉਮੀਦਵਾਰ ਵੱਖ-ਵੱਖ ਥਾਵਾਂ ਦੇ ਉੱਤੇ ਜਾ ਰਹੇ ਨੇ ਤੇ ਹੁਣ ਕਈ ਥਾਵਾਂ ਦੇ ਉੱਤੇ ਵੋਟਾਂ ਦਾ Boycott ਹੋਣਾ ਸ਼ੁਰੂ ਹੋ ਗਿਆ ਹੈ। ਪੰਜਾਬ ਦੇ ਪੰਜ ਪਿੰਡਾਂ ਦੇ ਲੋਕਾਂ ਨੇ ਇੱਕ ਮੀਟਿੰਗ ਕੀਤੀ ਤੇ ਕਹਿ ਦਿੱਤਾ ਕਿ ਅਸੀਂ ਵੋਟਾਂ ਪਾਉਣੀਆਂ ਹੀ ਨਹੀਂ। ਯਾਨੀ ਕਿ ਇਧਰਲੇ ਪਾਸੇ ਕੁਰਾਲੀ ਰੋਪੜ ਵਾਲੇ ਪਾਸੇ ਵੱਡਾ ਜਿਹੜਾ ਝਟਕਾ ਹੈ ਉਹ ਉਮੀਦਵਾਰਾਂ ਨੂੰ ਲੱਗ ਸਕਦਾ ਹੈ। ਜੇਕਰ ਪੰਜ ਪਿੰਡਾਂ ਦੀ ਤੁਸੀਂ ਲਗਾ ਲਓ ਦੋ ਦੋ ਹਜ਼ਾਰ ਵੋਟ ਵੀ ਹੋਵੇ ਤਾਂ ਦਸ ਬਾਰਾਂ ਹਜ਼ਾਰ ਵੋਟ ਆ ਜਿਹੜੀ ਉਹ ਕਿਤੇ ਨਹੀਂ ਗਈ, ਜੇਕਰ ਉਹ Boycott ਹੁੰਦਾ ਨਹੀਂ ਜਾਂਦੀ ਕਿਸੇ ਵੀ ਲੀਡਰ ਨੂੰ। ਮਾਮਲਾ ਜ਼ਮੀਨਾਂ ਦੇ ਨਾਲ ਜੁੜਿਆ ਹੋਇਆ ਹੈ, ਮਾਮਲਾ ਇੰਤਕਾਲਾਂ ਦੇ ਨਾਲ ਜੁੜਿਆ ਹੋਇਆ ਹੈ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋਈ, ਇਸ ਕਰਕੇ ਉਹਨਾਂ ਨੇ ਇੱਕ ਕਦਮ ਚੁੱਕਿਆ ਜੀ।
ਦੇਖੋ, ਇਹ ਪਿੰਡ ਖਰੜ ਦੇ ਨਾਲ ਨੇ
ਹੂੰ
ਤੇ ਕਦੋਂ ਚੱਕਦੇ ਇਹੋ ਜਿਹਾ ਕਦਮ?
ਹੂੰ
ਜਦੋਂ ਲੋਕਾਂ ਦਾ ਇਨਸਾਫ ਸਰਕਾਰਾਂ ਦੇ ਕੋਲੋਂ ਨਹੀਂ ਮਿਲਦਾ।
ਹੂੰ
ਉਹਨਾਂ ਨੇ ਇਹ ਫੈਸਲਾ ਕਰ ਲਿਆ ਕਿ ਅਸੀਂ ਬਿਲਕੁਲ ਕਿਸੇ ਨੂੰ ਵੋਟ ਨਹੀਂ ਪਾਉਣੀ, ਭਾਵੇਂ ਸਾਡੇ ਕੋਈ ਚੋਣਾਂ ਵਾਲਾ ਭੇਜਣਾ ਭੇਜ ਦਿਓ, ਨਹੀਂ ਭੇਜਣਾ ਨਾ ਭੇਜਿਓ।
ਹੂੰ
ਉਹਨਾਂ ਦਾ ਆਪਣਾ ਫੈਸਲਾ ਹੈ।
ਹੂੰ
ਉਹਨਾਂ ਦੇ ਕਹਿੰਦੇ ਇੰਤਕਾਲ ਰੱਦ ਕਰਤੇ ਜਿਹੜੇ ਉਹ ਕਈ ਕਈ ਸਾਲਾਂ ਤੋਂ ਆਪਣਾ ਕਿੱਤਾ ਕਰਦੇ ਸੀ।
ਹੂੰ
ਜਦੋਂ ਸਰਕਾਰ ਸ਼ੁਰੂ ਚ ਆਈ ਸੀ, ਤੁਹਾਨੂੰ ਪਤਾ ਉਦੋਂ ਵਾਹਵਾ ਧਮੱਚੜ ਪਾਉਂਦੇ ਹੁੰਦੇ ਸੀ ਕਿ ਇਹਨਾਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਮੁੜ ਕੇ ਉਹਨਾਂ ਦਾ ਮਹਿਕਮਾ ਬਦਲਤਾ।
ਹੂੰ
ਲੋਕਾਂ 'ਚ ਇਹ ਚਰਚਾ ਸੀ ਕਿ ਕੱਦ ਬੁੱਤ ਧਾਲੀਵਾਲ ਸਾਹਿਬ ਦਾ ਬਹੁਤ ਜ਼ਿਆਦਾ ਵੱਧ ਗਿਆ ਤੇ ਜਿਹੜਾ ਇਹਨਾਂ ਦਾ ਸੁਪਰੀਮੋ ਹੈ ਕੱਦ ਬੁੱਤ ਤਾਂ ਉਹ ਨਹੀਂ ਵਧਣ ਦਿੰਦਾ।
ਹੂੰ
ਉਹਦੇ ਨਾਲ ਦੇ ਸਾਥੀ ਜਿਹੜੇ ਪ੍ਰਸ਼ਾਂਤ ਭੂਸ਼ਣ, ਜੋਗਿੰਦਰ ਯਾਦਵ, ਕੁਮਾਰ ਵਿਸ਼ਵਾਸ, ਆਸ਼ੂਤੋਸ਼ ਜਿਹੜੇ ਵੱਡੇ ਰਿਪੋਰਟਰ ਨੇ, ਇਹ ਸਾਰੇ ਲੋਕ ਉਹਨਾਂ ਦੇ ਨਾਲ ਸੀ, ਅੱਜ ਕੋਈ ਵੀ ਨਹੀਂ।
ਹੂੰ
ਇਹੀ ਗੱਲ ਕਹਿੰਦੇ ਭਗਵੰਤ ਮਾਨ ਸਾਹਿਬ ਪੰਜਾਬ 'ਚ ਫਾਰਮੂਲਾ ਲਾਉਂਦੇ ਆ।
ਹੂੰ
ਸੋ ਉਹਨਾਂ ਪੰਜ ਪਿੰਡਾਂ ਦਾ ਦੁੱਖ ਮੇਰਾ ਖਿਆਲ ਸਰਕਾਰ ਨੂੰ ਸੁਣਨਾ ਚਾਹੀਦਾ ਹੈ। ਜੇ ਸਰਕਾਰ ਵਾਲੇ ਪੱਖ ਤੋਂ ਦੁਖੀ ਨੇ ਉਹ ਲੋਕ, ਤਾਂ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਕਾਂਗਰਸ ਹੈ, ਅਕਾਲੀ ਦਲ ਹੈ, ਭਾਰਤੀ ਜਨਤਾ ਪਾਰਟੀ ਹੈ, ਭਾਰਤੀ ਜਨਤਾ ਪਾਰਟੀ ਦੀ ਤਾਂ ਜ਼ਿੰਮੇਵਾਰੀ ਬਣਦੀ ਸੀ ਕਿਉਂਕਿ ਕੇਂਦਰ 'ਚ ਉਹਨਾਂ ਦੀ ਸਰਕਾਰ ਸੀ।
ਘੱਟੋ ਘੱਟ ਇਹ ਪਾਰਟੀਆਂ ਜਿਹੜੀਆਂ ਨੇ ਅਕਾਲੀ ਦਲ ਤੇ ਕਾਂਗਰਸ, ਇਹਨਾਂ ਦੇ ਨੁਮਾਇੰਦਿਆਂ ਨੂੰ ਜਾਣਾ ਚਾਹੀਦਾ ਉੱਥੇ। ਪਿਛਲੀਆਂ ਸਰਕਾਰਾਂ ਦਾ ਆਨੰਦ ਇਹਨਾਂ ਨੇ ਵੀ ਮਾਣਿਆ, ਉਹਨਾਂ ਦਾ ਹੱਲ ਇਹਨਾਂ ਵੇਲੇ ਵੀ ਨਹੀਂ ਨਿਕਲਿਆ। ਉਹਦਾ ਕਾਨੂੰਨਨ ਤੌਰ ਦੇ ਉੱਤੇ ਕੀ ਗੱਲਬਾਤ ਹੈ, ਉਹਨੂੰ ਦੇਖਦੇ ਹੋਏ ਉਹ ਉਹਨਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਣਾ ਚਾਹੀਦਾ। ਤੇ ਸਰਕਾਰ ਕੋਲੇ ਬਹੁਤ ਰਾਹ ਹੁੰਦੇ ਨੇ ਜੇ ਕਿਸੇ ਦਾ ਹੱਲ ਕਰਨਾ ਹੋਵੇ, ਸੋ ਉਹਨਾਂ ਦਾ ਦੁੱਖ ਦਰਦ ਸੁਣਨਾ ਜ਼ਰੂਰ ਚਾਹੀਦਾ ਜੀ।
ਬਿਲਕੁਲ ਜੀ। ਤੇ ਇਸ ਮਾਮਲੇ ਦੇ ਵਿੱਚ ਕਹਿੰਦੇ ਜੀ ਜਿਹੜੀਆਂ ਜੰਗਲਾਤ ਵਿਭਾਗ ਦੀਆਂ ਜ਼ਮੀਨਾਂ ਸੀਗੀਆਂ ਜਾਂ ਹੋਰ ਉਹ ਜ਼ਮੀਨਾਂ ਪਹਾੜਾਂ ਦੇ ਵਿੱਚ ਵਾਹ ਰਹੇ ਸੀਗੇ ਸਦੀਆਂ ਤੋਂ, ਕਹਿੰਦੇ ਉਹ ਜ਼ਮੀਨਾਂ ਵੀ ਉਹਨਾਂ ਦੇ ਇੰਤਕਾਲ ਤੋੜ ਦਿੱਤੇ ਗਏ ਨੇ ਤੇ ਕੁਝ ਜ਼ਮੀਨਾਂ ਦੇ ਇੰਤਕਾਲ ਪੰਚਾਇਤ ਦੇ ਨਾਮ ਚੜ੍ਹਾ ਦਿੱਤੇ ਗਏ ਨੇ। ਕਹਿੰਦੇ ਫਿਰ ਅਸੀਂ ਜਦੋਂ ਸਾਡਾ ਰੋਜ਼ਗਾਰ, ਸਾਡੀ ਰੋਜ਼ੀ ਰੋਟੀ ਖੋਹ ਲਈ ਗਈ ਤਾਂ ਅਸੀਂ ਕਿਉਂ ਸਰਕਾਰ ਨੂੰ ਵੋਟਾਂ ਪਾਈਏ। ਤੇ ਕੁਝ ਜਿਹੜੇ ਪਿੰਡ ਨੇ ਉਹ ਹੈਗੇ ਨੇ ਜੀ, ਇੱਕ ਬਘਿੰਡੀ ਪਿੰਡ ਹੈ, ਇੱਕ ਕਸੌਲੀ ਹੈ ਤੇ ਇੱਕ ਕਰੌਂਦਿਆਂ ਵਾਲਾ, ਗੁੜਾ ਤੇ ਮਾਜਰੀਆਂ। ਇਹ ਪੰਜ ਪਿੰਡ ਨੇ ਜਿਨ੍ਹਾਂ ਦੇ ਲੋਕਾਂ ਨੇ ਵੋਟਾਂ ਦਾ ਸੰਪੂਰਨ ਤੌਰ ਦੇ ਉੱਤੇ ਬਾਈਕਾਟ ਕਰ ਦਿੱਤਾ ਹੈ। ਹੁਣ ਜੇਕਰ ਮਸਲਾ ਹੱਲ ਹੁੰਦਾ ਹੈ ਤਾਂ ਸ਼ਾਇਦ ਉਹ ਵੋਟ ਪਾ ਦੇਣ, ਨਹੀਂ ਹੁੰਦਾ ਤਾਂ ਫਿਰ ਉਹਨਾਂ ਦਾ ਤਾਂ ਬਾਈਕਾਟ ਹੀ ਸਮਝਿਆ ਜਾ ਰਿਹਾ ਹੈ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿੰਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।